ਛੱਪੜਾਂ ਤੇ ਗਈਆਂ ਵੇ ਤੇਰੀਆਂ ਨਾਨਕੀਆਂ। ਤਾਈ ਖੜੀ ਨੀ ਖੜੋਤੀ ਤੇਰਾ ਲੱਕ ਥੱਕ ਜੂ, ਤਾਈ ਖੜੀ ਨੀ ਖੜੋਤੀ ਤੇਰਾ ਲੱਕ ਥੱਕ ਜੂ।
ਜਿਵੇਂ ਤੁਹਾਨੂੰ ਪਹਿਲਾਂ ਵੀ ਅਸੀਂ ਦਿਖਾਇਆ ਕਿ ਢੋਲਕ ਵਾਲੇ ਗੀਤ, ਇਸੇ ਤਰ੍ਹਾਂ ਵਿਆਹ ਦੇ ਵਿੱਚ sithniya ਇੱਕ ਦੂਜੇ ਨੂੰ ਠਿੱਠ ਕੀਤਾ ਜਾਂਦਾ ਹੈ। ਪਰ ਸਮਾਂ ਜਿਹੜਾ ਬਜ਼ੁਰਗ ਦੱਸਦੇ ਨੇ ਕਿ ਪਹਿਲਾਂ ਨਾ ਕੋਈ ਵੀ ਇੱਕ ਦੂਜੇ ਦਾ ਗੁੱਸਾ ਨਹੀਂ ਸੀ ਕਰਦਾ ਤੇ ਗੁੱਸਾ ਕਰਨਾ ਵੀ ਨਹੀਂ ਚਾਹੀਦਾ, ਕਿਉਂਕਿ ਇਹ ਇੱਕ ਦੂਜੇ ਨੂੰ ਮਜ਼ਾਕ ਕਰਨ ਦਾ ਜਾਂ ਫਿਰ ਜਦੋਂ ਵਿਆਹ ਆਈਦਾ ਹੁੰਦਾ ਨਾ, ਤਾਂ ਜਦੋਂ ਕਿਤੇ ਕੋਈ ਅਵੇਸਲਾ ਜਿਹਾ ਘੁੰਮਦਾ ਹੋਏ ਤੇ ਉਹਨੂੰ ਕਿਹਾ ਜਾਂਦਾ ਹੈ ਕੀ ਗੱਲ ਵਿਆਹ ਆਏ ਆ। ਵਿਆਹ ਦਾ ਮਤਲਬ ਇਹੀ ਹੈ ਤੁਸੀਂ ਸਾਰੇ ਫਿਕਰ ਫਾਕੇ ਭੁੱਲ ਕੇ ਜਿੱਥੇ ਵੀ ਆਏ ਹੋ ਚੰਗੀ ਤਰ੍ਹਾਂ ਆਪਣਾ ਜਿਹੜਾ ਇੰਜੋਏ ਉਹ ਕਰਨਾ ਚਾਹੀਦਾ ਹੈ। ਸੋ Punjabi ਵਿਆਹਾਂ ਦੇ ਵਿੱਚ ਤਾਂ ਇਹ ਤੁਹਾਨੂੰ ਬਹੁਤ ਜ਼ਿਆਦਾ ਮਿਲ ਜਾਂਦਾ। ਸੋ ਸਾਰਿਆਂ ਦੀ ਆਪਣੀਆਂ ਆਪਣੀਆਂ ਰਸਮਾਂ ਹੁੰਦੀਆਂ ਨੇ, ਪਰ ਅਸੀਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ ਪੰਜਾਬ ਦੀਆਂ ਰਸਮਾਂ ਦੀ। ਸੋ ਆਓ ਫਿਰ ਹੁਣ ਤੁਹਾਨੂੰ ਸੁਣਵਾਉਂਦੇ ਹਾਂ sithniya।
ਥੱਕ ਜੂ, ਮਾਮੀ ਖੜੀ ਨੀ ਖੜੋਤੀ ਤੇਰਾ ਲੱਕ ਥੱਕ ਜੂ, ਨਾਲ ਮਾਮੇ ਨੂੰ ਖੜਾ ਲੈ ਵੇ ਸਹਾਰਾ ਲੱਗ ਜੂ, ਨਾਲ ਮਾਮੇ ਨੂੰ ਖੜਾ ਲੈ ਵੇ ਸਹਾਰਾ ਲੱਗ ਜੂ। ਬੂਆ ਖੜੀ ਨੀ ਖੜੋਤੀ ਤੇਰਾ ਲੱਕ ਥੱਕ ਜੂ, ਬੂਆ ਖੜੀ ਨੀ ਖੜੋਤੀ ਤੇਰਾ ਲੱਕ ਥੱਕ ਜੂ, ਨਾਲ ਫੁੱਫੜ ਨੂੰ ਖੜਾ ਲੈ ਵੇ ਸਹਾਰਾ ਲੱਗ ਜੂ, ਨਾਲ ਫੁੱਫੜ ਨੂੰ ਖੜਾ ਲੈ ਵੇ ਸਹਾਰਾ ਲੱਗ ਜੂ। ਸੀ ਖੜੀ ਨੀ ਖੜੋਤੀ ਤੇਰਾ ਲੱਕ ਥੱਕ ਜੂ, ਨਾਲ ਮਾਸੜ ਨੂੰ ਖੜਾ ਲੈ ਵੇ ਸਹਾਰਾ ਲੱਗ ਜੂ, ਨਾਲ ਮਾਸੜ ਨੂੰ ਖੜਾ ਲੈ ਵੇ ਸਹਾਰਾ ਲੱਗ ਜੂ। ਮਾਸੀ ਪਤਲੀ ਪਤੰਗ ਨੀ ਜੜਾਕਾ ਵੱਜ ਜੂ, ਮਾਸੀ ਪਤਲੀ ਪਤੰਗ ਨੀ ਜੜਾਕਾ ਵੱਜ ਜੂ। ਤਾਈ ਖੜੀ ਨੀ ਖੜੋਤੀ ਤੇਰਾ ਲੱਕ ਥੱਕ ਜੂ, ਤਾਈ ਖੜੀ ਨੀ ਖੜੋਤੀ ਤੇਰਾ ਲੱਕ ਥੱਕ ਜੂ, ਨਾਲ ਤਾਏ ਨੂੰ ਖੜਾ ਲੈ ਵੇ ਸਹਾਰਾ ਲੱਗ ਜੂ, ਨਾਲ ਤਾਏ ਨੂੰ ਖੜਾ ਲੈ ਵੇ ਸਹਾਰਾ ਲੱਗ ਜੂ। ਤਾਈ ਪਤਲੀ ਪਤੰਗ ਨੀ ਜੜਾਕਾ ਵੱਜ ਜੂ, ਤਾਈ ਪਤਲੀ ਪਤੰਗ ਨੀ ਜੜਾਕਾ ਵੱਜ ਜੂ। ਏ ਜਿਹਨੇ ਤੌਣ ਪੱਚੀ ਸਿਰ ਖਾਣਾ ਸਾਨੂੰ ਪੂਰੀਆਂ ਵੇ, ਜਿਹਨੇ ਬਸ ਨਾ ਲਏ ਰੱਜ ਜਾਣਾ ਨੂੰ ਪੂਰੀਆਂ ਵੇ, ਜਿਹਨੇ ਬਸ ਨਾ ਲਏ ਰੱਜ ਜਾਣਾ ਸਾਨੂੰ ਪੂਰੀਆਂ ਵੇ ਜਿੰਨੇ ਫਸਲ ਕੁੜੀਏ ਚੱਕ ਲਿਆ ਬਾਜ਼ਾਰ ਵਿੱਚੋਂ ਜਾਂਦੀ ਨੀ ਤੇਰੇ ਨਾਲੋਂ ਬਾਂਦਰੀ ਚੰਗੀ, ਜਿਹੜੀ ਨਿੱਤ ਮਤਲਾਵੇ ਜਾਂਦੀ ਨੀ ਤੇਰੇ ਨਾਲੋਂ ਬਾਂਦਰੀ ਚੰਗੀ, ਜਿਹੜੀ ਨਿੱਤ ਮਕਲਾਵੇ ਜਾਂਦੀ ਨੀ ਤੇਰੇ ਨਾਲੋਂ ਬਾਂਦਰੀ ਚੰਗੀ। ਕਰ ਲਿਆ ਕਟੋਰਾ ਕੱਚੀ ਲੱਸੀ ਦਾ ਨੀ ਤੇਰੇ ਹਾਣ ਦਾ, ਤੇਰੇ ਹਾਣ ਦਾ ਪਟਿਆਲੇ ਮੁੰਡਾ ਦੱਸੀ ਦਾ ਨੀ ਤੇਰੇ ਹਾਣ ਦਾ, ਤੇਰੇ ਹਾਣ ਦਾ ਪਟਿਆਲੇ ਮੁੰਡਾ ਦੱਸੀ ਦਾ ਨੀ ਤੇਰੇ ਹਾਣ ਦਾ। ਮੀ ਨਗਰੋਂ ਭਰ ਲੈ ਟੋਕਰਾ ਨੜਿਆਂ ਦਾ, ਕਿੱਥੇ ਲਾਏਗੀ ਕਿੱਥੇ ਲਾਏਗੀ ਨੀ ਸਾਰਾ ਪਿੰਡ ਛੜਿਆਂ ਦਾ, ਕਿੱਥੇ ਲਾਏਗੀ। ਆਉਂਦੀ ਕੁੜੀਏ ਜਾਂਦੀ ਕੁੜੀਏ ਚੱਕ ਲਿਆ ਬਾਜ਼ਾਰ ਵਿੱਚੋਂ ਛੇਣੇ ਨੀ ਏਥੋਂ ਦੇ ਸ਼ਕੀਨ ਗੱਭਰੂ, ਚਿੱਟੇ ਚਾਦਰੇ ਜ਼ਮੀਨਾਂ ਗਹਿਣੇ ਨੀ ਏਥੋਂ ਦੇ ਸ਼ਕੀਨ ਗੱਭਰੂ। ਮਾਮੀ ਕੁੜੀਏ ਭਰ ਲਿਆ ਗਲਾਸ ਕੱਚੀ ਲੱਸੀ ਦਾ ਨੀ ਤੇਰੇ ਹਾਣ ਦਾ, ਤੇਰੇ ਹਾਣ ਦਾ ਖਰੜ ਮੁੰਡਾ ਦੱਸੀ ਦਾ ਨੀ ਤੇਰੇ ਹਾਣ ਦਾ। ਮਿਰਚਾਂ ਕੁਰਕਰੀਆਂ ਛੋਲਿਆਂ ਦੀ ਦਾਲ ਬਣਾਈ, ਮਿਰਚਾਂ ਚੂਚੂਰੀਆਂ ਛੋਲਿਆਂ ਦੀ ਦਾਲ ਬਣਾਈ। ਛੜੇ ਨੇ ਦਾਲ ਹੋਰ ਮੰਗ ਲਈ, ਮੈਂ ਵੀ ਕੜਛੀ ਬੁੱਲ੍ਹਾਂ ਤੇ ਮਾਰੀ। ਛੜੇ ਨੇ ਦਾਲ ਹੋਰ ਮੰਗ ਲਈ, ਮੈਂ ਵੀ ਕੜਛੀ ਬੁੱਲ੍ਹਾਂ ਤੇ ਮਾਰੀ। ਛੜੇ ਦਾ ਨਾਲੇ ਬੁੱਲ ਸੁੱਜਿਆ, ਨਾਲੇ ਆਕੜ ਭੱਜ ਗਈ ਸਾਰੀ। ਛੜੇ ਦਾ ਨਾਲੇ ਬੁੱਲ ਸੁੱਜਿਆ, ਨਾਲੇ ਆਕੜ ਭੱਜ ਗਈ ਸਾਰੀ। ਦੇ ਵਿੱਚ ਕਿਹਨੇ ਤੜਕੀ ਮਿਰਚਾਂ ਵਾਲੀ ਕੜ੍ਹੀ, ਛੜੇ ਦੇ ਵਿੱਚ ਕਿਹਨੇ ਤੜਕੀ ਮਿਰਚਾਂ ਵਾਲੀ ਕੜ੍ਹੀ। ਬਾਕੀ ਤਾਂ ਸਾਰੇ ਰਲ ਮਿਲ ਬਹਿੰਦੇ, ਤਾਈ ਕਰਦੀ ਖੜੀ। ਛੜੇ ਦੇ ਵਿੱਚ ਕਿਹਨੇ ਤੜਕੀ ਮਿਰਚਾਂ ਵਾਲੀ ਕੜ੍ਹੀ। ਜਿਹਨੇ ਫੁੱਟੇ ਕੜੇ ਦਾ ਧੰਦਾ ਨਕੜੀਏ, ਕੰਮ ਕਰਦੀ ਤੈ ਧੰਦਾ ਕਹਿ ਛੱਡਿਆ ਨਕੜੀਏ। ਜੰਮੀ ਸੀ ਟੀਰੀ ਉਹਦਾ ਟੀਰੀ ਖਡਾਵਣ ਗਈਆਂ ਵੇ ਸ਼ੁਭਮ ਤੇਰੀਆਂ ਨਾਨਕੀਆਂ, ਉਹਦਾ ਟੀਰੀ ਖਡਾਵਣ ਗਈਆਂ ਵੇ ਸ਼ੁਭਮ ਤੇਰੀਆਂ ਨਾਨਕੀਆਂ।
ਵੇ ਸ਼ੁਭਮ ਤੇਰੀਆਂ ਨਾਨਕੀਆਂ ਹੁਣ ਕਿੱਧਰ ਗਈਆਂ ਵੇ, ਸ਼ੁਭਮ ਤੇਰੀਆਂ ਨਾਨਕੀਆਂ। ਛੱਪੜਾਂ ਦੇ ਜੰਮੇ ਡੱਡੂ, ਖਾਦੇ ਸੀ ਲੱਡੂ, ਜੰਮੇ ਡੱਡੂ, ਉਹ ਤਾਂ ਛੱਪੜਾਂ ਤੇ ਗਈਆਂ ਵੇ, ਸ਼ੁਭਮ ਤੇਰੀਆਂ ਨਾਨਕੀਆਂ, ਉਹ ਤਾਂ ਛੱਪੜਾਂ ਤੇ ਗਈਆਂ ਵੇ, ਸ਼ੁਭਮ ਤੇਰੀਆਂ ਨਾਨਕੀਆਂ।
sithniya ਨੇ ਜਿਹੜੀਆਂ ਉਹ ਚਾਚੀਆਂ, ਮਾਮੀਆਂ, ਤਾਈਆਂ ਇੱਕ ਦੂਜੇ ਨੂੰ ਦਿੱਤੀਆਂ ਜਾਂਦੀਆਂ ਨੇ। ਜਿਸ ਤਰ੍ਹਾਂ ਦੇ ਹਾਵ ਭਾਵ ਨੇ ਜਿਹੜੇ ਸਾਨੂੰ ਲੱਗਦੇ ਨੇ ਵੀ ਕੋਈ ਮੋਟਾ ਹੋ ਗਿਆ, ਕੋਈ ਪਤਲਾ ਹੋ ਗਿਆ, ਕੋਈ ਰਲ ਮਿਲ ਕੇ ਨਹੀਂ ਬੈਠਦਾ। ਸੋ ਇੱਕ ਛੋਟੀਆਂ ਛੋਟੀਆਂ ਚੋਟਾਂ ਨੇ, ਜੇ ਕਿਸੇ ਦਾ ਕਿਤੇ ਸੁਭਾਅ ਇਦਾਂ ਦਾ ਵੀ ਹੋਵੇ ਨਾ, sithniya ਸੁਣ ਕੇ ਸ਼ਾਇਦ ਠੀਕ ਹੋ ਜਾਂਦਾ ਵੀ ਜੇ ਕਿਤੇ ਮੈਂ ਕਿਸੇ ਨਾਲ ਰਲ ਮਿਲ ਕੇ ਨਾ ਬੈਠਿਆ ਨਾ ਤਾਂ ਕਿਤੇ ਮੈਨੂੰ ਕੋਈ ਸਿੱਠਣੀ ਨਾ ਦੇ ਦੇ, ਹੈ ਨਾ। ਸੋ ਇਹ ਵੀ ਇੱਕ ਰੰਗ ਹੈ ਵਿਆਹ ਦਾ। ਸੋ ਤੁਹਾਨੂੰ ਇਹ ਰੰਗ ਦਿਖਾਇਆ, ਉਮੀਦ ਹੈ ਪਸੰਦ ਆਇਆ ਹੋਵੇਗਾ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਨਾ। ਸੋ ਹੁਣ ਰਾਜਵਿੰਦਰ ਨੂੰ ਦਿਓ ਆਗਿਆ। ਸਤਿ ਸ਼੍ਰੀ ਅਕਾਲ।